ਅੱਛਾ ਲੱਗ ਰਿਹਾ ਕੈਨੇਡਾ ਆ ਕੇ। <laughs> ਤੋ ਅੱਜ ਦਾ ਟੌਪਿਕ ਹੈ ਕਿ ਅਹ, ਗੁਰੂ ਅਰਜਨ ਦੇਵ ਦੀ ਸ਼ਹਾਦਤ ਅਤੇ ਪ੍ਰਤੀਕਿਰਿਆ, ਰਿਐਕਸ਼ਨ।
welcome ਜੀ।
ਸ਼ਹਾਦਤ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਤੋਂ ਭਾਵ ਹੈ ਸੱਚੀ ਗਵਾਹੀ, ਸ਼ਹੀਦੀ, ਧਰਮ ਯੁੱਧ ਵਿੱਚ ਮੌਤ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਿੱਖ ਕੌਮ ਦੀ ਪਹਿਲੀ ਅਤੇ ਸਰਤਾਜ ਸ਼ਹਾਦਤ ਹੈ। ਪਹਿਲੀ ਇਸ ਕਰਕੇ ਕਿਉਂਕਿ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਹੋਰ ਸ਼ਹਾਦਤ ਹੋਈ ਨਹੀਂ, ਤੇ ਸਰਤਾਜ ਇਸ ਕਰਕੇ ਕਿਉਂਕਿ ਇਸ ਸ਼ਹਾਦਤ ਨੇ ਪੰਜਾਬ ਅਤੇ ਭਾਰਤ ਦੀ ਰੰਗਭੂਮੀ ਤੋਂ ਜਿਹੜੀ ਅਮੀਰ ਤੇ ਅਮਰ ਸ਼ਹੀਦੀ ਪਰੰਪਰਾ ਦਾ ਆਰੰਭ ਕੀਤਾ ਹੈ, ਉਸ ਦੀ ਸਰਤਾਜਗੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਕੀਤੀ ਹੈ। ਉਂਝ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਾਜਿਆ ਧਰਮ ਪੰਥ, ਆਦਿ ਗ੍ਰੰਥ, ਦਸਮ ਗ੍ਰੰਥ ਅਤੇ ਸਾਰਾ ਗੁਰੂ ਇਤਿਹਾਸ ਸ਼ਹਾਦਤ ਦਾ ਹੀ ਪ੍ਰਤੀਕ ਬਿੰਬ ਹੈ। ਸਿੱਖ ਕੌਮ ਦੀ ਸਾਰੀ ਉਸਾਰੀ ਭਾਵੇਂ ਆਦਰਸ਼ ਦੀ ਸ਼ਕਤੀ ਉੱਤੇ ਹੋਈ ਹੈ, ਪਰ ਨੀਹਾਂ ਵਿੱਚ ਜਿਹੜੀ ਸ਼ਹਾਦਤ ਸ਼ਿਲਾ ਰੱਖੀ ਗਈ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਉਸ ਸ਼ਹਾਦਤ ਸ਼ਿਲਾ ਦਾ ਪਹਿਲਾ ਦਿਵ ਚਮਤਕਾਰ ਹੈ। ਗੁਰੂ ਅਰਜਨ ਦੇਵ ਜੀ ਨੇ ਸਾਕਾਰ ਰੂਪ ਵਿੱਚ ਸ਼ਹਾਦਤ ਦੇ ਕੇ ਪ੍ਰਤੱਖ ਹਰ ਦੀ ਸ਼ਕਤੀ ਦਾ ਪ੍ਰਗਟਾਵਾ ਕੀਤਾ ਹੈ। ਉਹ ਇੱਕ ਪ੍ਰਮਾਣ ਬਣ ਗਿਆ ਹੈ ਕਿ ਸੰਸਾਰੀ ਜੀਵ ਜੋ ਜੇ ਆਤਮਾ ਦੇ ਮੰਡਲ ਦਾ ਵਾਸੀ ਹੋਵੇ, ਇੱਕ ਮਾਇਕ ਮੰਡਲ ਹੈ, ਮਾਇਕੀ ਮੰਡਲ, ਤੇ ਇੱਕ ਆਤਮਿਕ ਮੰਡਲ। ਸੋ ਆਤਮਾ ਦੇ ਮੰਡਲ ਦਾ ਵਾਸੀ ਹੋਵੇ ਤਾਂ ਉਹ ਕਿੰਨੀ ਕਠਿਨ, ਅਸਰਜ ਤੇ ਅਨੂਪ ਖੇਡ ਕਰ ਸਕਦਾ ਹੈ। ਸਿੱਖ ਕੌਮ ਦਾ ਇਤਿਹਾਸ ਅਜਿਹੀਆਂ ਕਠਿਨ, ਅਸਰਜ ਤੇ ਅਨੁਪਮ ਖੇਡਾਂ ਨਾਲ ਭਰਿਆ ਪਿਆ ਹੈ। ਗੁਰੂ ਅਰਜਨ ਦੇਵ ਦੀ ਸ਼ਹਾਦਤ ਸਿੱਖ ਇਤਿਹਾਸ ਦੀ ਇੱਕ ਮਹਾਨ ਘਟਨਾ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਦੇ ਹੁਕਮ ਨਾਲ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਘਟਨਾ ਨਿਰੀ ਧਾਰਮਿਕ ਘਟਨਾ ਨਹੀਂ ਸੀ, ਇਹ ਇੱਕ ਸਿਆਸੀ ਅਤੇ ਧਾਰਮਿਕ ਮਿਲੀ ਹੋਈ ਘਟਨਾ ਸੀ। ਹਰ ਘਟਨਾ ਦੇ ਦੋ ਕਾਰਨ ਹੁੰਦੇ ਹਨ, ਇੱਕ ਫੌਰੀ ਅਤੇ ਇੱਕ ਬੁਨਿਆਦੀ। ਘਟਨਾ ਦੇ ਫੌਰੀ ਕਾਰਨ। ਇਸ ਸ਼ਹੀਦੀ ਦੇ ਫੌਰੀ ਕਾਰਨ ਦੋ ਦੱਸੇ ਜਾਂਦੇ ਹਨ। ਪਹਿਲਾ, ਚੰਦੂ ਸ਼ਾਹ ਦੀ ਦੁਸ਼ਮਣੀ। ਚੰਦੂ ਸ਼ਾਹ ਲਾਹੌਰ ਦਾ ਦੀਵਾਨ ਸੀ। ਉਸ ਦੀ ਲੜਕੀ ਦਾ ਨਾਂ ਸਦਾ ਕੌਰ ਸੀ, ਜਿਸ ਦੀ ਉਹ ਮੰਗਣੀ ਕਿਸੇ ਇੱਜ਼ਤਦਾਰ ਖੱਤਰੀ ਘਰਾਣੇ ਵਿੱਚ ਕਰਨਾ ਚਾਹੁੰਦਾ ਸੀ। ਉਸਨੇ ਆਪਣੇ ਬ੍ਰਾਹਮਣ ਨੂੰ ਉਸ ਲਈ ਯੋਗ ਵਰ ਲੱਭਣ ਲਈ ਭੇਜਿਆ। ਉਸ ਬ੍ਰਾਹਮਣ ਨੇ ਗੁਰੂ ਅਰਜਨ ਦੇਵ ਦੇ ਸਾਹਿਬਜ਼ਾਦੇ ਹਰਗੋਬਿੰਦ ਨੂੰ ਚੁਣਿਆ। ਦੀਵਾਨ ਨੂੰ ਆਪਣੀ ਉੱਚ ਪਦਵੀ ਦਾ ਮਾਣ ਸੀ। ਉਹ ਕਹਿਣ ਲੱਗਾ ਕਿ ਪੰਡਤ ਜੀ, ਤੁਸੀਂ ਤਾਂ ਚੁਬਾਰੇ ਦੇ ਟਮੋਰੀ ਨਾਲ ਆਏ ਹੋ। ਸਿੱਖ ਸੰਗਤਾਂ ਨੂੰ ਜਦੋਂ ਪਤਾ ਲੱਗਾ ਕਿ ਚੰਦੂ ਨੇ ਗੁਰੂ ਸਾਹਿਬ ਦੀ ਬਾਬਤ ਬੜੇ ਭੈੜੇ ਸ਼ਬਦ ਵਰਤੇ ਹਨ, ਤਾਂ ਸੰਗਤਾਂ ਨੇ ਗੁਰੂ ਸਾਹਿਬ ਪਾਸ ਬੇਨਤੀ ਕੀਤੀ ਕਿ ਐਸੇ ਅਭਿਮਾਨੀ ਆਦਮੀ ਦੀ ਲੜਕੀ ਦਾ ਰਿਸ਼ਤਾ ਕਬੂਲ ਨਹੀਂ ਕਰਨਾ ਚਾਹੀਦਾ। ਗੁਰੂ ਸਾਹਿਬ ਦੇ ਜਵਾਬ ਦੇਣ ਤੇ ਚੰਦੂ ਬਹੁਤ ਗੁੱਸੇ ਵਿੱਚ ਆਇਆ ਤੇ ਹਰ ਵੇਲੇ ਬਦਲਾ ਲੈਣ ਲਈ ਮੌਕੇ ਢੂੰਡਦਾ ਰਿਹਾ। ਉਸਨੇ ਜਹਾਂਗੀਰ ਦੇ ਕੰਨ ਭਰੇ ਅਤੇ ਗੁਰੂ ਸਾਹਿਬ ਲਈ ਸ਼ਹੀਦੀ ਦਾ ਹੁਕਮ ਜਾਰੀ ਕਰਵਾਇਆ।
ਭਰਮ ਤੇ ਭੌ ਤੋਂ ਮੁਕਤੀ। ਸਮਕਾਲੀ ਹਕੂਮਤ ਦੇ ਹਰ ਬਾਦਸ਼ਾਹ ਨੇ ਭਰਪੂਰ ਯਤਨ ਕੀਤਾ ਕਿ ਗੁਰੂ ਜੋਤ ਨੂੰ ਭਰਮ ਤੇ ਭੌ ਦੇ ਵੱਸ ਕੀਤਾ ਜਾਵੇ, ਪਰ ਕਿਉਂਕਿ ਗੁਰੂ ਜੋਤ ਭਰਮ ਤੇ ਭੌ ਤੋਂ ਪੂਰੀ ਤਰ੍ਹਾਂ ਸੁਤੰਤਰ ਸੀ, ਇਸ ਕਰਕੇ ਉਹਨਾਂ ਨੇ ਸ਼ਹਾਦਤ ਦੇਣੀ ਪ੍ਰਵਾਨ ਕਰ ਲਈ, ਪਰ ਕਿਸੇ ਡਰ, ਪਰਾਧੀਨਤਾ ਤੇ ਵਿਰੋਧ ਦੀ ਪਰਵਾਹ ਨਹੀਂ ਕੀਤੀ। ਘਰੇਲੂ ਕਾਰਨ। ਇਸ ਸ਼ਹੀਦੀ ਦੇ ਘਰੇਲੂ ਕਾਰਨ ਸੀ ਕਿ ਗੱਦੀ ਦੈਵੀ ਹੋਵੇ ਜਾਂ ਦੁਨਿਆਵੀ, ਉਸ ਉੱਤੇ ਕਾਬਜ਼ ਹੋਣ ਵਾਸਤੇ ਝਗੜੇ ਹੋ ਜਾਣੇ ਸੁਭਾਵਿਕ ਹੁੰਦੇ ਹਨ। ਇਸ ਕਰਕੇ ਗੱਦੀ ਦੀ ਪ੍ਰਾਪਤੀ ਜਾਂ ਅਪ੍ਰਾਪਤੀ ਕਾਰਨ ਜੋ ਪ੍ਰਿਥੀ ਚੰਦ ਦੇ ਦਿਮਾਗ ਵਿੱਚ ਵਿਰੋਧ ਉੱਠਿਆ, ਉਹ ਵਿਰੋਧ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਵਿੱਚ ਸ਼ਾਹੀ ਵਿਰੋਧ ਦਾ ਸਹਾਇਕ ਬਣ ਗਿਆ। ਖੁਸਰੋ ਦੀ ਬਗਾਵਤ। ਜਹਾਂਗੀਰ ਦੇ ਸਾਹਿਬਜ਼ਾਦੇ ਖੁਸਰੋ ਨੇ ਸਿੱਧੇ ਤੌਰ ਤੇ ਪਿਤਾ ਦੀ ਰਾਜਨੀਤੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਜਹਾਂਗੀਰ ਬਾਦਸ਼ਾਹ ਨੇ ਖੁਸਰੋ ਨੂੰ ਰਾਜ ਦਾ ਬਾਗੀ ਕਰਾਰ ਦੇ ਕੇ ਗ੍ਰਿਫਤਾਰ ਕਰਨ ਦਾ ਐਲਾਨ ਕਰ ਦਿੱਤਾ। ਗੁਰੂ ਅਰਜਨ ਦੇਵ ਜੀ ਨੇ ਸਿਰ ਤਲੀ ਤੇ ਰੱਖ ਕੇ ਸਾਹਿਬਜ਼ਾਦੇ ਖੁਸਰੋ ਨੂੰ ਆਪਣੇ ਦਰ ਘਰ ਵਿੱਚ ਰੱਖਿਆ। ਜਹਾਂਗੀਰ ਗੁਰੂ ਅਰਜਨ ਦੇਵ ਜੀ ਨੂੰ ਰਾਜ ਦੋਸ਼ੀ ਠਹਿਰਾਉਣ ਵਿੱਚ ਸਫਲ ਹੋ ਗਿਆ। ਖੁਸਰੋ ਦੀ ਬਗਾਵਤ ਦਾ ਇੱਕ ਬਹਾਨਾ ਸੀ, ਜਿਸ ਨੂੰ ਮੁੱਖ ਰੱਖ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਜਹਾਂਗੀਰ ਦਾ ਆਪਣਾ ਇਰਾਦਾ ਪਹਿਲਾਂ ਹੀ ਬਣ ਚੁੱਕਾ ਸੀ, ਜੋ ਉਸ ਦੀ ਆਪਣੀ ਲਿਖਤ ਤੋਂ ਸਾਫ਼ ਜ਼ਾਹਰ ਹੁੰਦਾ ਹੈ, ਜੋ ਉਸਨੇ ਆਪਣੀ ਸਵੈ ਜੀਵਨੀ ਤੁਜ਼ਕੇ ਜਹਾਂਗੀਰੀ ਵਿੱਚ ਦਿੱਤੀ ਹੈ ਕਿ ਗੋਇੰਦਵਾਲ ਵਿਖੇ ਪੀਰਾਂ ਬਜ਼ੁਰਗਾਂ ਦੇ ਭੇਸ ਵਿੱਚ ਅਰਜਨ ਨਾਮੀ ਇੱਕ ਹਿੰਦੂ ਰਹਿੰਦਾ ਸੀ। ਉਸਨੇ ਬਹੁਤ ਸਾਰੇ ਭੋਲੇ ਭਾਲੇ ਹਿੰਦੂਆਂ, ਸਗੋਂ ਮੂਰਖ ਤੇ ਬੇਸਮਝ ਮੁਸਲਮਾਨਾਂ ਨੂੰ ਵੀ ਆਪਣੀ ਰੌ ਰੀਤ ਦਾ ਅਨੁਸਾਰੀ ਬਣਾ ਲਿਆ ਸੀ। ਤਿੰਨ ਚਾਰ ਆਤਮਿਕ ਪੀੜ੍ਹੀਆਂ ਤੋਂ ਇਹਨਾਂ ਦੀ ਇਹ ਦੁਕਾਨ ਗਰਮ ਸੀ। ਕਿੰਨੇ ਚਿਰ ਤੋਂ ਮੇਰੇ ਦਿਲ ਵਿੱਚ ਇਹ ਖਿਆਲ ਆਉਂਦਾ ਸੀ ਕਿ ਇਸ ਝੂਠ ਦੀ ਦੁਕਾਨ ਨੂੰ ਬੰਦ ਕਰਨਾ ਚਾਹੀਦਾ ਹੈ ਜਾਂ ਉਸ ਨੂੰ ਇਸਲਾਮ ਵਿੱਚ ਲੈ ਆਉਣਾ ਚਾਹੀਦਾ ਹੈ। ਸ਼ਹੀਦੀ ਦਾ ਅਸਲੀ ਕਾਰਨ ਮੁਗਲ ਬਾਦਸ਼ਾਹ ਦੀ ਧਾਰਮਿਕ ਨੀਤੀ ਸੀ, ਜੋ ਤਅੱਸਬ ਤੇ ਆਧਾਰਿਤ ਸੀ। ਤਅੱਸਬ ਦਾ ਅਸਲੀ ਕਾਰਨ ਮੁਸਲਮ ਮੁਸਲਮ ਸੰਸਥਾ ਮਿੱਲਤ ਵਿੱਚੋਂ ਮਿਲਦਾ ਹੈ। ਮਿੱਲਤ ਦੇ ਅਸੂਲਾਂ ਨੂੰ ਸ਼ਰੀਅਤ ਕਿਹਾ ਜਾਂਦਾ ਹੈ। ਜਹਾਂਗੀਰ ਦੇ ਤਖਤ ਤੇ ਬੈਠਦਿਆਂ ਸਾਰ ਮਿੱਲਤ ਨੇ ਜ਼ੋਰ ਫੜਿਆ। ਇਸ ਲਈ ਸਹਿਣਸ਼ੀਲਤਾ ਉੱਡ ਗਈ ਅਤੇ ਕੱਟੜਪੁਣਾ ਆ ਗਿਆ। ਸੋ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਅਸਲੀ ਕਾਰਨ ਸ਼ਰੀਅਤ ਹੈ, ਜੋ ਕਿਸੇ ਹੋਰ ਧਰਮ ਜਾਂ ਸੱਭਿਆਚਾਰ ਨੂੰ ਬਰਦਾਸ਼ਤ ਹੀ ਨਹੀਂ ਕਰਦੀ। ਹੁਣ ਜਹਾਂਗੀਰ ਬਾਦਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਗਿਆ ਅਤੇ ਗੁਰੂ ਅਰਜਨ ਦੇਵ ਜੀ ਨੂੰ ਬਾਦ ਸਿਆਸਤ ਵਜਬ ਯਾਸਾ ਰਸਾਨੰਦ ਅਨੁਸਾਰ ਸ਼ਹੀਦ ਕਰ ਦਿੱਤਾ ਜਾਵੇ, ਉਹਨਾਂ ਨੇ ਹੁਕਮ ਜਾਰੀ ਕੀਤਾ। ਯਾਸਾ ਕੀ ਹੈ ਕਿ ਸ਼ਾਹੀ ਕਾਨੂੰਨ ਹੈ, ਜਿਸ ਨੂੰ ਪਹਿਲੀ ਵਾਰ ਚੰਗੇਜ਼ ਖਾਨ ਨੇ ਬੱਧਾ ਸੀ। ਯਾਸਾ ਅਨੁਸਾਰ ਸਜ਼ਾ ਕੇਵਲ ਉਸ ਪੁਰਸ਼ ਨੂੰ ਦਿੱਤੀ ਜਾਂਦੀ ਸੀ ਜਿਹੜਾ ਰਾਜਦੰਡ ਦਾ ਅਧਿਕਾਰੀ ਵੀ ਹੋਵੇ ਤੇ ਆਤਮਿਕ ਤੌਰ ਤੇ ਮਹਾਬਲਵਾਨ ਵੀ ਹੋਵੇ। ਗੁਰੂ ਅਰਜਨ ਦੇਵ ਦੇ ਦੋਵੇਂ ਦੋਸ਼ ਪ੍ਰਤੱਖ ਸਨ। ਇਸ ਕਰਕੇ ਭਾਵੇਂ ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਪਹਿਲਾਂ ਤੱਤੀ ਤਵੀ ਤੇ ਬਿਠਾਇਆ ਗਿਆ, ਫਿਰ ਦੇਗ ਵਿੱਚ ਉਬਾਲਿਆ ਗਿਆ ਤੇ ਅਖੀਰ ਰਾਵੀ ਦਰਿਆ ਦੇ ਠੰਡੇ ਸੀਲ ਜਲ ਵਿੱਚ ਰੋੜ੍ਹਿਆ ਗਿਆ, ਪਰ ਤੱਤੀ ਤਵੀ ਦੇਗ ਦੇ ਉਬਾਲੇ ਤੇ ਰਾਵੀ ਦਰਿਆ ਦਾ ਠੰਡਾ ਜਲ ਵੀ ਉਹਨਾਂ ਨੂੰ ਆਪਣੇ ਆਦਰਸ਼ ਤੋਂ ਡੁਲਾ ਨਾ ਸਕਿਆ। ਅਡੋਲ ਤੇ ਨਿਡਰ ਗੁਰੂ ਅਰਜਨ ਦੇਵ ਜੀ ਸ਼ਹਾਦਤ ਤਾਂ ਦੇ ਗਏ, ਪਰ ਗੁਰੂ ਨਾਨਕ ਵਿਚਾਰ ਪਰੰਪਰਾ ਹੋਰ ਗੌਰਵਮਈ ਤੇ ਸ਼ਕਤੀਸ਼ਾਲੀ ਬਣ ਗਈ। ਸੰਖੇਪ ਵਿੱਚ ਜਹਾਂਗੀਰ ਬਾਦਸ਼ਾਹ ਦਾ ਮੁਅੱਸਬੀ ਹੋਣਾ, ਗੁਰੂ ਸਾਹਿਬਾਨ ਦੇ ਪ੍ਰਚਾਰ ਨਾਲ ਸਿੱਖ ਧਰਮ ਤਕੜੀ ਤਾਕਤ ਬਣਨਾ, ਗੁਰੂ ਨਾਨਕ ਦੇਵ ਜੀ ਦੇ ਆਜ਼ਾਦੀ ਦੇ ਉਪਦੇਸ਼ ਜੋ ਸਿੱਖਾਂ ਨੂੰ ਨਿਰਭਉ ਤੇ ਨਿਰਵੈਰ ਹੋਣ ਲਈ ਪ੍ਰੇਰਦੇ ਸਨ, ਸ਼ਹਾਦਤ ਦਾ ਵੱਡਾ ਕਾਰਨ ਸਨ। ਬੈਨਰਜੀ ਕਹਿੰਦਾ ਹੈ ਕਿ ਸੋਲਾਂ ਸੌ ਚਾਰ ਵਿੱਚ ਸਿੱਖਾਂ ਨੇ ਇੱਕ ਮਜ਼ਬੂਤ ਜਥੇਬੰਦੀ ਬਣਾ ਲਈ ਸੀ। ਸੰਗਤਾਂ ਅਤੇ ਮਸੰਦਾਂ ਨਾਲ ਗੁੰਦੀ ਹੋਈ ਜਥੇਬੰਦੀ ਨੇ ਸਿੱਖਾਂ ਨੂੰ ਇਕੱਠਿਆਂ ਕਰ ਦਿੱਤਾ, ਕਿਉਂਕਿ ਸੋਲਾਂ ਸੌ ਚਾਰ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜੋ ਹੈ ਉਹ ਗੁਰੂ ਅਰਜਨ ਦੇਵ ਜੀ ਨੇ ਦਰਬਾਰ ਸਾਹਿਬ ਵਿਖੇ ਕੀਤਾ। ਇਹ ਜਥੇਬੰਦੀ ਜਹਾਂਗੀਰ ਨੂੰ ਚੁੱਭਦੀ ਸੀ, ਜੋ ਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਵੱਡਾ ਕਾਰਨ ਬਣੀ। ਗੁਰੂ ਜੀ ਦਾ ਫਰਮਾਨ ਸੀ, ਇਹ ਕਸ਼ਟ ਇਸ ਲਈ ਸਹਾਰ ਰਹੇ ਹਾਂ ਸਹਾਰ ਰਹੇ ਹਾਂ ਕਿ ਵਾਹਿਗੁਰੂ ਦੇ ਸੱਚੇ ਨਾਮ ਦੇ ਪ੍ਰਚਾਰ ਕਰਨ ਵਾਲਿਆਂ ਲਈ ਆਦਰਸ਼ ਬਣ ਜਾਏ। ਜਦ ਕਿਸੇ ਤੇ ਕਸ਼ਟ ਆਵੇ ਤਾਂ ਭਾਣਾ ਮਿੱਠਾ ਕਰਕੇ ਮੰਨੇ। ਵਾਹਿਗੁਰੂ ਨੂੰ ਬੁਰਾ ਭਲਾ ਨਾ ਆਖਣਾ, ਡੋਲ ਨਾ ਜਾਣਾ। ਆਤਮਿਕ ਸ਼ਕਤੀ ਨੂੰ ਸਰੀਰ ਦੀ ਰੱਖਿਆ ਲਈ ਨਹੀਂ ਵਰਤਣਾ ਚਾਹੀਦਾ। ਮੈਕਾਲਫ ਦੇ ਕਥਨ ਅਨੁਸਾਰ, ਮਤਲਬ ਜਿਹੜਾ ਇਤਿਹਾਸ ਹੈ ਜਿਹੜਾ ਅੰਗਰੇਜ਼ਾਂ ਨੇ ਲਿਖਿਆ ਹੈ, ਸਿੱਖ ਇਤਿਹਾਸ, ਮੈਕਾਲਫ ਦੇ ਕਥਨ ਅਨੁਸਾਰ ਗੁਰੂ ਅਰਜਨ ਜੀ ਨੂੰ ਉਹਨਾਂ ਦੀ ਆਪਣੀ ਸ਼ਖਸੀਅਤ, ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਕਾਇਮ ਰੱਖਣ ਲਈ, ਖੁਸਰੋ ਦਾ ਸੁਭਾਅ ਆਦਰ ਕਰਨ ਅਤੇ ਜਹਾਂਗੀਰ ਦੀ ਤੰਗ ਦਿਲੀ ਅਤੇ ਤਅੱਸੁਬ ਕਾਰਨ ਸ਼ਹਾਦਤ ਦਾ ਪਿਆਲਾ ਪੀਣਾ ਪਿਆ। ਉਮਦੇ ਤਾ ਤਵਾਰੀਖ ਦੇ ਲਿਖਾਰੀ ਨੇ ਲਿਖਿਆ ਹੈ ਕਿ ਸ਼ਹਾਦਤ ਨੂੰ ਲਿਖਣ ਲੱਗਿਆਂ ਕਲਮ ਲਹੂ ਦੇ ਹੰਝੂ ਕੇਰਦੀ ਹੈ, ਅੱਖਾਂ ਰੋਂਦੀਆਂ ਹਨ, ਦਿਲ ਪਾੜਦਾ ਹੈ ਤੇ ਜਾਨ ਹੈਰਾਨ ਹੁੰਦੀ ਹੈ। ਸਰਦਾਰ ਪ੍ਰੀਤਮ ਸਿੰਘ ਜੀ ਕਾਸਦ ਆਪਣੀ ਕਵਿਤਾ ਵਿੱਚ ਲਿਖਦੇ ਹਨ ਕਿ ਰੁੱਤਾਂ ਕੁਦਰਤ ਨੂੰ ਭੁੱਲਣ ਤਾਂ ਭੁੱਲ ਜਾਵਣ, ਰੁੱਤਾਂ ਕੁਦਰਤ ਨੂੰ ਭੁੱਲਣ ਤਾਂ ਭੁੱਲ ਜਾਵਣ, ਪਰ ਸਿੱਖ ਨੂੰ ਮੌਸਮ ਸ਼ਹੀਦੀ ਨਾ ਭੁੱਲਦਾ ਹੈ। ਸਾਡਾ ਸ਼ੌਂਕ ਸੰਗੀਨਾਂ ਤੇ ਸੂਲੀਆਂ ਤੇ ਜਦ ਵੀ ਤੁਲਦਾ ਹੈ, ਪੂਰੇ ਮੁੱਲ ਦਾ ਹੈ। ਸਾਡਾ ਇਸ਼ਕ ਬਹਾਰਾਂ 'ਚ ਮੌਲਦਾ ਨਹੀਂ, ਸਾਡਾ ਇਸ਼ਕ ਬਹਾਰਾਂ 'ਚ ਮੌਲਦਾ ਨਹੀਂ, ਇਹ ਖਿਜ਼ਾਵਾਂ 'ਚ ਫਲਦਾ ਤੇ ਫੁੱਲਦਾ ਹੈ। ਜਿਤਨਾ ਛਾਂਗੋ ਇਹ ਸੰਘਣਾ ਹੋਈ ਜਾਂਦਾ ਹੈ, ਕਿਉਂਕਿ ਬੂਟਾ ਗੁਰੂ ਅਰਜਨ ਦੀ ਕੁੱਲ ਦਾ ਹੈ। ਸੋ ਟਰੰਪ ਨੇ ਇਸ ਸ਼ਹਾਦਤ ਨੂੰ ਸਿੱਖ ਇਤਿਹਾਸ ਵਿੱਚ ਟਰਨਿੰਗ ਪੁਆਇੰਟ, ਮੋੜ ਨਾਲ ਤੁਲਨਾ ਦਿੱਤੀ ਹੈ। ਮੇਜਰ ਜਨਰਲ ਸਕਾਟ ਸਾਰੇ ਇੰਗਲਿਸ਼ ਰਾਈਟਰ ਹੋਇਆ ਕਿ ਆਪਣੀ ਪੁਸਤਕ ਦੀ ਸਿੱਖਸ ਵਿੱਚ ਲਿਖਦਾ ਹੈ, ਸੋ ਇੱਕ ਵਾਹਿਗੁਰੂ ਦੇ ਪੁਜਾਰੀਆਂ ਨੂੰ ਧਾਰਮਿਕ ਗ੍ਰੰਥ, ਕੇਂਦਰੀ ਧਾਰਮਿਕ ਸਥਾਨ, ਮਰਿਆਦਾ ਦਿੱਤੀ ਗਈ ਅਤੇ ਗੁਰੂ ਦੀ ਸ਼ਹਾਦਤ ਨਾਲ ਸਪਿਰਿਟ ਆਫ ਆਪੋਜੀਸ਼ਨ ਮਿਲਿਆ। ਗੁਰੂ ਅਰਜਨ ਦੇਵ ਤੋਂ ਬਾਅਦ ਸਿੱਖ ਇਤਿਹਾਸ ਵਿੱਚ ਸਿੱਖ ਜਥੇਬੰਦੀ ਨੂੰ ਖਤਮ ਕਰਨ ਲਈ ਹਕੂਮਤ ਵੱਲੋਂ ਦਿੱਤੇ ਡਰਾਵਿਆਂ ਜੁਰਮਾਨਿਆਂ, ਗ੍ਰਿਫਤਾਰੀਆਂ, ਜਲਾਵਤਨ ਕਰਨਾ, ਘਰ ਘਾਟ ਜ਼ਬਤ ਕਰਨਾ, ਮੁਕੱਦਮੇ ਚਲਾਉਣੇ, ਤਸੀਹੇ ਦੇਣੇ, ਫਾਂਸੀਆਂ ਦੇਣੀਆਂ, ਕੌਮ ਦੇ ਬਾਗੀ ਹੋਣ ਦਾ ਐਲਾਨ ਕਰਨਾ ਅਤੇ ਕਤਲੇਆਮ ਦਾ ਹਾਲ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੇ ਸਿੱਖਾਂ ਵਿੱਚ ਕੁਰਬਾਨੀ ਦਾ ਜਜ਼ਬਾ ਭਰਿਆ। ਸਿੱਖ ਇਤਿਹਾਸ ਵਿੱਚ ਇਸ ਪਹਿਲੀ ਸ਼ਹਾਦਤ ਨੇ ਧਰਮ ਦਾ ਬੀਜ ਪਾ ਦਿੱਤਾ ਤੇ ਇਹ ਸੱਚਾਈ ਹੈ ਕਿ ਸਿੱਖੀ ਦੀ ਫੁਲਵਾੜੀ ਸ਼ਹੀਦਾਂ ਦੇ ਬੀਜ ਤੋਂ ਹੀ ਤਿਆਰ ਹੋਈ ਹੈ। ਗੁਰੂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੇਣ ਦੇ ਨਤੀਜੇ ਵਜੋਂ ਸਿੱਖ ਧਰਮ ਨੂੰ ਛੇਵੇਂ ਪਾਤਸ਼ਾਹ ਵੱਲੋਂ ਮੀਰੀ ਪੀਰੀ ਦਾ ਸਿਧਾਂਤ ਮਿਲਿਆ। ਗਿਆਰਾਂ ਸਾਲ ਦੀ ਉਮਰ ਵਿੱਚ ਗੁਰਗੱਦੀ ਧਾਰਨ ਕਰਨ ਸਮੇਂ ਧੰਨ ਗੁਰੂ ਹਰਗੋਬਿੰਦ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਅਤੇ ਸਿੱਖ ਸੰਗਤਾਂ ਨੂੰ ਆਦੇਸ਼ ਦਿੱਤਾ ਕਿ ਉਹ ਮਾਇਆ ਭੇਟਾ ਦੀ ਥਾਂ ਤੇ ਚੰਗੇ ਘੋੜੇ, ਚੰਗੇ ਸ਼ਸਤਰ ਅਤੇ ਜਵਾਨੀ ਭੇਟਾ ਕਰਨ। ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੇ ਤਕੜੀ ਫੌਜ ਤਿਆਰ ਕੀਤੀ। ਗੁਰੂ ਸਾਹਿਬ ਨੇ ਚਾਰ ਜੰਗਾਂ ਲੜੀਆਂ ਅਤੇ ਚਾਰੇ ਹੀ ਜਿੱਤੀਆਂ। ਨੂਰ ਸਾਹਿਬ ਦਾ ਸ਼ੇਰ ਹੈ ਕਿ ਪਾਣੀ ਜਦੋਂ ਸਿਰ ਉੱਤੋਂ ਦੀ ਲੰਘ ਜਾਵੇ, ਪਾਣੀ ਜਦੋਂ ਸਿਰ ਉੱਤੋਂ ਦੀ ਲੰਘ ਜਾਵੇ, ਜਬਰ ਸਬਰ ਵਾਲੀ ਹੱਦ ਲੱਥ ਜਾਵੇ, ਅਣਖੀ ਸੂਰਮੇ ਲਈ ਉਦੋਂ ਲਾਜ਼ਮੀ ਹੈ ਕਿ ਤਲਵਾਰ ਦੇ ਮੁੱਠੇ ਤੇ ਹੱਥ ਜਾਵੇ। ਸੋ ਪਿਆਰੀ ਸੰਗਤ ਜੀ, ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਸਿੱਖੀ ਸਪਿਰਿਟ ਮੁਤਾਬਕ ਜੀਵਨ ਜੀ ਸਕੀਏ। ਉੱਘੇ ਇਤਿਹਾਸਕਾਰ ਸੈਯਦ ਅਹਿਮਦ ਲਤੀਫ ਅਨੁਸਾਰ ਉਹਨਾਂ ਦੀ ਸ਼ਹਾਦਤ ਨਾਲ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਵਿੱਚ ਇੱਕ ਮੋੜ ਆਇਆ ਅਤੇ ਸਿੱਖਾਂ ਤੇ ਮੁਗਲਾਂ ਦੋਹਾਂ ਲਈ ਬੜੀ ਦੂਰ ਤੱਕ ਅਸਰ ਰੱਖਣ ਵਾਲੇ ਨਤੀਜੇ ਨਿਕਲੇ। ਸੱਚਮੁੱਚ ਧੰਨ ਗੁਰੂ ਅਰਜਨ ਦੇਵ ਜੀ ਪਿਆਰ, ਸ਼ਰਧਾ, ਨਿਮਰਤਾ, ਸੇਵਾ ਅਤੇ ਕੁਰਬਾਨੀ ਦੇ ਪੁੰਜ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਿਸਿਸ ਅੰਮ੍ਰਿਤਪਾਲ ਕੌਰ ਜੀ ਨੂਰ, ਜਿਹੜੇ ਕਿ ਐਡਮੰਟਨ ਤੋਂ ਸਾਡੇ ਨਾਲ ਜੁੜੇ ਸਨ। ਆਪ ਦਾ ਬਹੁਤ ਬਹੁਤ ਧੰਨਵਾਦ ਹੈ ਜੀ।